ਸਾਰੇ ਕੋਣ ਹਾਂ ਜੀ ਸਾਰੇ ਬੰਦਾ ਨਾਲ ਹੈ ਲੋਕਾਂ ਨੂੰ ਸਦੇ ਰੱਖੋ ਹਲੋ ਮੈਨੂੰ ਲਿਆਉਂਦਾ ਰਹੋ ਸਾਰੇ ਸਮੱਸਿਆ ਤੇਰੀ सीएम सोला 100 और एक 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 और

すべてありがとう。 ਦੇਖ ਕਿਤੇ ਕੀ ਹੈ ਜੀ ਰਾਤ ਕੱਲ ਸ਼ਾਮੇ ਜਿਹੜਾ ਦਿੱਲੀ ਵਿੱਚ ਆਈਈਡੀ ਬੰਬ ਧਮਾਕਾ ਹੋਇਆ ਮੈਟਰੋ ਸਟੇਸ਼ਨ ਦੇ ਲਾਲਕੀਲੇ ਦੇ ਪਾਸ ਉਹਦੇ ਚੱਲਦੇ ਹੋਏ ਜਿਹੜੇ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਹੋਇਆ ਇਹਦੇ ਮਤੇ ਨਜ਼ਰ ਜਿਹੜੇ ਰੇਲਵੇ ਸਟੇਸ਼ਨ ਤੇ ਔਰ ਟ੍ਰੇਨਾਂ ਵਿੱਚ ਜਿਹੜੀ ਚੈਕਿੰਗ ਉਹ ਕੀਤੀ ਜਾ ਰਹੀ ਹੈ ਸੋ ਅੱਜ ਕਿੰਨੇ ਪਲੇਸਾਂ ਮਤਲਬ ਚੈੱਕ ਕੀਤੀ ਕੀ ਆ ਬੋਸ ਕਰਦੇ ਮਤਲਬ ਸਾਡੇ ਨਾਲ ਆਰਪੀਐਫ ਔਰ ਜੀਐਸ ਐਨਟੀ ਸਪੋਰਟਰੀ ਟੀਮ ਨੂੰ ਨਾਲ ਲੈ ਕੇ ਜਿਹੜੇ ਸਾਡੇ ਜੀਆਰਪੀ ਦੇ ਮੁਲਾਜ਼ਮ ਵੀ ਆ ਅਸੀਂ ਸਾਰੇ ਮਿਲ ਕੇ ਇੱਕ ਜੁਆਇੰਟਲੀ ਚੈਕਿੰਗ ਕਰ ਰਹੇ ਹਾਂ ਔਰ ਜਿਹੜੀ ਚੈਕਿੰਗ ਜਿਹੜੀ ਹੈ ਮਤਲਬ ਸਾਰਾ ਦਿਨ ਔਰ ਰਾਤ ਉੱਪਰ ਵੀ ਚਲਦੀ ਰਹਿਣਗੀ ਲਗਾਤਾਰ ਤਾਂ ਕਿ ਕੋਈ ਛੱਕੀ ਵਿਅਕਤੀ ਰੇਲਵੇ ਸਟੇਸ਼ਨ ਤੇ ਜਾਂ ਰੇਲਵੇ ਟਰੈਕ ਦੇ ਵਿੱਚ ਜਾਂ ਰੇਲਵੇ ਗੱਡੀ ਦੇ ਵਿੱਚ ਕੋਈ ਕੋਈ ਐ ਹੋਜੀ ਕੋਈ ਚੀਜ਼ ਨਾ ਰੱਖ ਸਕੇ ਜਾਂ ਕੋਈ ਐ ਹੋਜੀ ਘਟਨਾ ਨਾ ਵਾਪਰ ਸਕੇ ਜਿਸ ਦੇ ਨਾਲ ਸਾਡੇ ਦੇਸ਼ ਨੂੰ ਨੁਕਸਾਨ ਹੋਵੇ ਨਹੀਂ ਸਤੇ ਜਿਹੜੇ ਟ੍ਰੇਨਾਂ ਖੜੀਆਂ ਨੇ ਉਹਨਾਂ 'ਚ ਚੈਕਿੰਗ ਜਿਹੜੀ ਟ੍ਰੇਨਾਂ ਆ ਰਹੀਆਂ ਨੇ ਉਹਨਾਂ ਦੇ ਟ੍ਰੇਨਾਂ ਨਾਲ ਸਾਡੇ ਸਕੋਟ ਪਾਰਟੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਵੀ ਜਲਦੀ ਟ੍ਰੇਨਾਂ ਵਿੱਚ ਵੀ ਚੈਕਿੰਗ ਜਾਰੀ ਰੱਖਣ ਔਰ ਖੜੀਆਂ ਟ੍ਰੇਨਾਂ ਵਿੱਚ ਸਮਾਨ ਦੇ ਲੋਕਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਯਾਤਰੀਆਂ ਤੋਂ ਪੁੱਛ ਕੇ ਕੀਤੀ ਜਾ ਰਹੀ ਹੈ ਸਰ ਲੋਕਾਂ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਯਕੀਨ ਕੋਈ ਸਮਾਨ ਮਿਲਦਾ ਸਨੇਹਾ ਇਹੀ ਹੈ ਸਾਰੇ ਲੋਕੀ ਅਵੇਅਰ ਨੇ ਜਿਵੇਂ ਕੱਲ ਦਿੱਲੀ ਵਿੱਚ ਬੰਬ ਧਮਾਕਾ ਹੋਇਆ ਉਹਦੇ ਚੱਲਦੇ ਹੋਏ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਗਿਆ ਵਾ ਤੇ ਸਾਰੇ ਜਿਹੜੇ ਯਾਤਰੀ ਆ ਉਹ ਆਪਣੇ ਪਾਸ ਕਿਸੇ ਵੀ ਕੋਈ ਸ਼ੱਕੀ ਵਿਅਕਤੀ ਦਿਸਦਾ ਜਾਂ ਛੱਕੀ ਕੋਈ ਬੈਗ ਜਾਂ ਕੋਈ ਅਟੈਚੀ ਕੇਸ ਜਾਂ ਕੋਈ ਅਜਿਹੀ ਚੀਜ਼ ਛੱਕੀ ਉਹਨਾਂ ਦਿਖਾਈ ਦਿੰਦੀ ਆ ਜਿਹੜੇ ਖਤਰਨਾਕ ਹੈ ਜਾਂ ਜਿਹਦੇ ਚੱਲਦੇ ਜਿਸ ਤੋਂ ਕੋਈ ਨੁਕਸਾਨ ਹੋ ਸਕਦਾ ਉਹਦੀ ਜਿਹੜੀ ਸੂਚਨਾ ਤੁਰੰਤ ਪੁਲਿਸ ਨੂੰ ਦੇਣ